ਆ 6 ਮਹੀਨੇ ਸਰਕਾਰ ਦੇ ਆਖੇ ਲੱਗਣੇ ਨੇ ਹੋਰ ਅਫਸਰ, ਤੇ ਮੁੜ ਕੇ ਇਹਨਾਂ ਅਫਸਰਾਂ ਨੇ ਸਾਡੇ ਮਗਰ ਮਗਰ ਗੇੜੇ ਲਾਉਣੇ ਨੇ। ਔਰ ਜਿਹੜੇ ਅਫਸਰ ਜਿਹੜੇ ਨੇ ਜਾਇਤੀਆਂ ਕਰਦੇ ਨੇ ਅੱਜ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਤੇ ਚੇਤਾਵਨੀ ਵੀ ਦੇਣੀ ਚਾਹੁੰਦਾ, ਸਾਲ ਬਾਅਦ ਸਾਡੀ ਲੋੜ ਪੈਣੀ ਹੈ ਤੁਹਾਨੂੰ। ਕਿਹੜੇ ਮੂੰਹ ਨਾਲ ਸਾਡੇ ਕੋਲ ਆਓਗੇ? ਕਿਹੜੇ ਮੂੰਹ ਨਾਲ ਕਹੋਗੇ ਸਾਨੂੰ ਲਾ ਦਿਓ? ਇਸ ਕਰਕੇ ਸਰਕਾਰ ਦਾ 21 ਵਿਸਵਾ ਸਮਝ ਲੈਣ, ਸਾਨੂੰ 20 ਤੇ ਵੀ ਰੱਖਣ, ਤੇ ਜੇ ਕਦੇ ਸਾਨੂੰ ਨਜ਼ਰਅੰਦਾਜ਼ ਕੀਤਾ, ਉਸੇ ਢੰਗ ਦੇ ਨਾਲ ਇਹਨਾਂ ਲੋਕਾਂ ਨੂੰ ਨਜ਼ਰਅੰਦਾਜ਼ ਕਰ ਦੇਵਾਂਗੇ।
ਜਿਹੜੇ ਕੋਈ ਅਕਾਲੀ ਰੁੱਸੇ ਨੇ, ਉਹਨਾਂ ਨੂੰ ਮਨਾਇਆ ਜਾਏ?
ਪੂਰਾ ਮਨਾਇਆ ਜਾਊਗਾ, ਉਹਨਾਂ ਦਾ ਹੱਕ ਬਣਦਾ ਵਾ, ਸਾਡਾ ਫਰਜ਼ ਬਣਦਾ। ਉਹਨਾਂ ਦਾ ਰੁੱਸਣ ਦਾ ਹੱਕ ਬਣਦਾ ਵਾ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਮਨਾਉਣ ਦਾ। ਅਸੀਂ ਆਪਣਾ ਟੱਬਰ ਕਿਉਂ ਨਾ ਮਨਾਵਾਂਗੇ? ਅਸੀਂ ਉਹਨਾਂ ਨੂੰ ਨਾਲ ਲਾ ਕੇ ਇਕੱਠੇ ਹੋ ਕੇ ਲੜਾਈ ਲੜਾਂਗੇ ਤੇ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ।
ਇੱਕ ਆਖਰੀ ਸਵਾਲ ਜੀ, ਤੁਸੀਂ ਆਮ ਪਾਰਟੀ ਦੀ ਮਦਦ ਕੀਤੀ ਹੈ ਉਸ ਬਾਰੇ?
ਮੈਂ ਠੋਕ ਕੇ ਕੀਤੀ, ਮੈਂ ਕੋਈ ਹਨੇਰੇ 'ਚ ਕੀਤੀ ਸੀਗੀ, ਲੁੱਕ ਕੇ ਕੀਤੀ ਸੀਗੀ? ਮੈਂ ਤਾਂ ਸੁੱਖੀ ਨੂੰ ਠੋਕਿਆ ਸੀਗਾ ਤੇ ਗਾਂਹ ਉਹਨੂੰ ਠੋਕਣਾ ਮੈਂ। ਉਹਨੇ ਆਪਣੀ ਕਰਤੂਤ ਦਾ ਖੱਟਿਆ ਖਾਣਾ ਨਾ। ਅਕਾਲੀ ਵਰਕਰਾਂ ਨੂੰ ਮੈਂ ਅਪੀਲ ਕਰਨਾ ਵਾਂ ਕਿ ਪ੍ਰਾਇਓਰਟੀ ਅਕਾਲੀ ਦਲ ਨੂੰ ਦੇਣ, ਕੰਮਾਂ ਕਾਜਾਂ ਆਪਣੇ ਨੂੰ 2 ਨੰਬਰ ਤੇ ਰੱਖਣ। ਬਹੁਤਾ ਉਹਨਾਂ ਨੂੰ ਤੰਗ ਨਹੀਂ ਕਰਾਂਗੇ। ਸਾਲ ਵਿੱਚ 5, 7, 10 ਕਾਨਫਰੰਸਾਂ ਤੇ ਪੰਜ ਸੱਤ ਮੀਟਿੰਗਾਂ ਦੇ ਵਿੱਚ ਉਹਨਾਂ ਨੂੰ ਯਾਦ ਕਰਾਂਗੇ। ਤੇ ਜਦੋਂ ਕਦੇ ਕੋਈ ਅਫਸਰ ਜਾਇਤੀ ਕਰਦਾ ਵਾ, ਤੇ ਮੈਂ ਹੁਣ ਆ ਗਿਆ ਵਾ ਉੱਥੇ, ਜੇ ਮੋਰਚਾ ਵੀ ਲਾਉਣਾ ਪਿਆ ਤੇ ਲਾਵਾਂਗੇ। ਆ 6 ਮਹੀਨੇ ਸਰਕਾਰ ਦੇ ਆਖੇ ਲੱਗਣੇ ਨੇ ਹੋਰ ਅਫਸਰ, ਤੇ ਮੁੜ ਕੇ ਇਹਨਾਂ ਅਫਸਰਾਂ ਨੇ ਸਾਡੇ ਮਗਰ ਮਗਰ ਗੇੜੇ ਲਾਉਣੇ ਨੇ। ਔਰ ਜਿਹੜੇ ਅਫਸਰ ਜਿਹੜੇ ਨੇ ਜਾਇਤੀਆਂ ਕਰਦੇ ਨੇ ਅੱਜ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਤੇ ਚੇਤਾਵਨੀ ਵੀ ਦੇਣੀ ਚਾਹੁੰਦਾ, ਸਾਲ ਬਾਅਦ ਸਾਡੀ ਲੋੜ ਪੈਣੀ ਹੈ ਤੁਹਾਨੂੰ। ਕਿਹੜੇ ਮੂੰਹ ਨਾਲ ਸਾਡੇ ਕੋਲ ਆਓਗੇ? ਕਿਹੜੇ ਮੂੰਹ ਨਾਲ ਕਹੋਗੇ ਸਾਨੂੰ ਲਾ ਦਿਓ? ਇਸ ਕਰਕੇ ਸਰਕਾਰ ਦਾ 21 ਵਿਸਵਾ ਸਮਝ ਲੈਣ, ਸਾਨੂੰ 20 ਤੇ ਵੀ ਰੱਖਣ, ਤੇ ਜੇ ਕਦੇ ਸਾਨੂੰ ਨਜ਼ਰਅੰਦਾਜ਼ ਕੀਤਾ, ਉਸੇ ਢੰਗ ਦੇ ਨਾਲ ਇਹਨਾਂ ਲੋਕਾਂ ਨੂੰ ਨਜ਼ਰਅੰਦਾਜ਼ ਕਰ ਦੇਵਾਂਗੇ।
ਜਿਹੜੇ ਕੋਈ ਅਕਾਲੀ ਰੁੱਸੇ ਨੇ, ਉਹਨਾਂ ਨੂੰ ਮਨਾਇਆ ਜਾਏ?
ਪੂਰਾ ਮਨਾਇਆ ਜਾਊਗਾ, ਉਹਨਾਂ ਦਾ ਹੱਕ ਬਣਦਾ ਵਾ, ਸਾਡਾ ਫਰਜ਼ ਬਣਦਾ। ਉਹਨਾਂ ਦਾ ਰੁੱਸਣ ਦਾ ਹੱਕ ਬਣਦਾ ਵਾ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਮਨਾਉਣ ਦਾ। ਅਸੀਂ ਆਪਣਾ ਟੱਬਰ ਕਿਉਂ ਨਾ ਮਨਾਵਾਂਗੇ? ਅਸੀਂ ਉਹਨਾਂ ਨੂੰ ਨਾਲ ਲਾ ਕੇ ਇਕੱਠੇ ਹੋ ਕੇ ਲੜਾਈ ਲੜਾਂਗੇ ਤੇ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ।
ਇੱਕ ਆਖਰੀ ਸਵਾਲ ਜੀ, ਤੁਸੀਂ ਆਮ ਪਾਰਟੀ ਦੀ ਮਦਦ ਕੀਤੀ ਹੈ ਉਸ ਬਾਰੇ?
ਮੈਂ ਠੋਕ ਕੇ ਕੀਤੀ, ਮੈਂ ਕੋਈ ਹਨੇਰੇ 'ਚ ਕੀਤੀ ਸੀਗੀ, ਲੁੱਕ ਕੇ ਕੀਤੀ ਸੀਗੀ? ਮੈਂ ਤਾਂ ਸੁੱਖੀ ਨੂੰ ਠੋਕਿਆ ਸੀਗਾ ਤੇ ਗਾਂਹ ਉਹਨੂੰ ਠੋਕਣਾ ਮੈਂ। ਉਹਨੇ ਆਪਣੀ ਕਰਤੂਤ ਦਾ ਖੱਟਿਆ ਖਾਣਾ ਨਾ।
ਅਕਾਲੀ ਵਰਕਰਾਂ ਨੂੰ ਮੈਂ ਅਪੀਲ ਕਰਨਾ ਵਾ ਕਿ ਪ੍ਰਾਇਓਰਟੀ ਅਕਾਲੀ ਦਲ ਨੂੰ ਦੇਣ, ਕੰਮਾਂ ਕਾਜਾਂ ਆਪਣੇ ਨੂੰ 2 ਨੰਬਰ ਤੇ ਰੱਖਣ। ਬਹੁਤਾ ਉਹਨਾਂ ਨੂੰ ਤੰਗ ਨਹੀਂ ਕਰਾਂਗੇ। ਸਾਲ ਵਿੱਚ 5, 7, 10 ਕਾਨਫਰੰਸਾਂ ਤੇ 5-7 ਮੀਟਿੰਗਾਂ ਦੇ ਵਿੱਚ ਉਹਨਾਂ ਨੂੰ ਯਾਦ ਕਰਾਂਗੇ। ਤੇ ਜਦੋਂ ਕਦੇ ਕੋਈ ਅਫਸਰ ਜਾਇਤੀ ਕਰਦਾ ਵਾ, ਤੇ ਮੈਂ ਹੁਣ ਆ ਗਿਆ ਵਾ ਉੱਥੇ, ਜੇ ਮੋਰਚਾ ਵੀ ਲਾਉਣਾ ਪਿਆ ਤੇ ਲਾਵਾਂਗੇ।